ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਸੈਕਿੰਡ ਹੈਂਡ rotavator ਦਿਖਾਵਾਂਗੇ। ਸ਼ਕਤੀਮਾਨ ਕੰਪਨੀ ਦੇ rotavator ਆਪਾਂ ਤਿਆਰ ਵੀ ਕਰ ਰਹੇ ਸੀਗੇ ਤੇ ਇੱਕ rotavator ਤਿਆਰ ਕਰਕੇ ਰੱਖਤਾ ਆਪਾਂ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਕੀ ਕੀ ਉਹਦਾ ਚੇਂਜ ਕੀਤਾ। ਤੇ ਬਾਕੀ ਹੋਰ ਨਵੇਂ rotavator ਵੀ ਦੇਣੇ ਨੇ ਆਪਾਂ। ਬੇਲਰ ਦੀ ਸਰਵਿਸ ਆਈ ਹੋਈ ਆ, ਬੇਲਰ ਆਇਆ ਹੋਇਆ ਇੱਕ ਸੌ ਪਝੱਤਰ ਜਿਹੜਾ ਬੇਲਰ ਆਇਆ ਸੀ ਨਵਾਂ ਸ਼ਕਤੀਮਾਨ ਕੰਪਨੀ ਦਾ ਐਤਕੀ ਚੱਲਿਆ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਵਾਂਗੇ, ਕਿਉਂਕਿ ਉਹ ਬੇਲਰ ਅੱਜ ਖੋਲ੍ਹਣਾ, ਉਹਦੀ ਸਰਵਿਸ ਕਰਨੀ ਆ। ਹੁਣ ਉਹ ਜਿਹੜਾ ਪਰਾਲੀ ਇਕੱਠੀ ਕਰਕੇ ਹਟੇ ਆ ਉਸ ਬੇਲਰ ਨਾਲ, ਤੇ ਹੁਣ ਉਹ ਖੋਰੀ ਤੇ ਚੱਲਣਾ ਵਾ, ਮਤਲਬ ਗੰਨੇ ਵਾਲੀ ਜਿਹੜੀ ਪੱਤੀ ਹੁੰਦੀ ਆ ਉਹਦੇ ਉੱਤੇ ਚੱਲਣਾ, ਉਹ ਪੱਤੀ ਇਕੱਠੀ ਕਰਨੀ ਆ। ਇਸ ਕਰਕੇ ਉਹਦੀ ਸਰਵਿਸ ਕਰਕੇ ਦੇਖਣਾ ਉਹਦਾ ਪਿਸਟਨ ਕਿੱਦਾਂ ਦਾ, ਕਿੱਦਾਂ ਦਾ ਉਹਦਾ ਸਮਾਨ ਆ, ਉਹ ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਬਾਕੀ ਹੋਰ ਕਈ ਵੀਰ rotavator ਤੇ ਸਬਸਿਡੀ ਬਾਰੇ ਪੁੱਛਦੇ ਸੀਗੇ ਬਾਈ ਜੀ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ rotavator ਦੇ ਉੱਤੇ ਹਜੇ ਤੱਕ ਕੋਈ ਸਬਸਿਡੀ ਨਹੀਂ ਆਈ ਹੈਗੀ। ਸਬਸਿਡੀ ਤੁਹਾਨੂੰ ਕੱਲ੍ਹ ਨੂੰ ਵੀਡੀਓ ਅਪਲੋਡ ਕਰ ਦਾਂਗੇ ਵੀ ਕਿਹੜੇ ਕਿਹੜੇ ਸੰਦਾਂ ਤੇ ਸਬਸਿਡੀ ਆਈ ਆ ਤੇ ਕਿਹੜੀ ਕਿਹੜੀ ਸਕੀਮ 'ਚ ਆਈ ਆ, ਉਹ ਸਾਰੀ ਕੱਲ੍ਹ ਨੂੰ ਤੁਹਾਨੂੰ ਆਪਾਂ ਬਾਈ ਜੀ ਵੀਡੀਓ ਅਪਲੋਡ ਜ਼ਰੂਰ ਕਰਾਂਗੇ। ਕੱਲ੍ਹ ਨੂੰ ਸਾਰੀ ਸਬਸਿਡੀ ਆਪਾਂ ਉਹਦੇ ਵਿੱਚ ਦੱਸਾਂਗੇ ਵੀ ਕਿਹੜੇ ਕਿਹੜੇ ਸੰਦਾਂ ਤੇ ਆਈ ਆ। ਇਸ ਕਰਕੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ 'ਚ ਬਣੇ ਰਹੋ ਇੱਦਾਂ ਹੀ। ਲਓ ਬਾਈ ਜੀ, ਅੱਜ ਸਰਵਿਸ ਚੱਲ ਰਹੀ ਹੈ, ਜਿਹੜਾ ਇੱਕ ਸੌ ਪਝੱਤਰ ਨਵਾਂ ਬੇਲਰ ਆਇਆ ਜੀ। ਆ ਦੇਖੋ ਸਾਰਾ ਖੋਲ੍ਹਿਆ ਹੋਇਆ, ਪਿਸਟਨ ਵੀ ਕੱਢਿਆ ਹੋਇਆ ਬਾਈ। ਤੇ ਬਾਕੀ ਰੀਲ ਰੂਲ ਦਾ ਬਾਈ ਇੱਧਰ ਚੱਲ ਰਿਹਾ ਕੰਮ। ਤੇ ਰੀਲ ਇਹਦੀ ਥੋੜੀ ਜਿਹੀ ਦੂਜੇ ਇੱਕ ਸੌ ਪੈਂਹਠ ਨਾਲੋਂ ਵੱਖਰੀ ਰੀਲ ਆ ਇਹਦੇ ਵਿੱਚ, ਤੇ ਅਲੱਗ ਤਰ੍ਹਾਂ ਦੀ ਰੀਲ ਆਈ ਇਹ 'ਚ। ਤੇ ਬਾਕੀ ਇੱਧਰ ਬੰਦੇ ਲੱਗੇ ਹੋਏ ਆ ਰੀਲ ਦਾ ਕੰਮ ਕਰਨ। ਤੇ ਇੱਧਰ ਲਕਸ਼ ਬਾਈ ਸਾਡਾ ਦੱਸਣ ਲੱਗਿਆ। ਹੋਰ ਬਾਈ ਕੀ ਹਾਲ ਚਾਲ ਆ ਵੀਰੇ?
ਵਧੀਆ, ਤੂੰ ਦੱਸ।
ਹੋਰ ਕਿੱਦਾਂ ਕਾਇਮ ਆ?
ਐਨ ਵਧੀਆ।
ਚੱਲਦਾ ਇੱਕ ਸੌ ਪਝੱਤਰ ਦਾ ਕੰਮ ਬਾਈ?
ਹਾਂ ਹਾਂ, ਜੋਰਾਂ ਸ਼ੋਰਾਂ ਤੇ।
ਇਹ ਇੱਕ ਸੌ ਪਝੱਤਰ ਦਾ ਕੰਮ ਰੀਲ ਔਖੀ ਆ ਕਿ ਇੱਕ ਸੌ ਪੈਂਹਠ ਵਾਲੀ ਔਖੀ ਆ ਠੀਕ ਕਰਨੀ?
ਔਖੀ ਵੀਰੇ ਆ ਏ, ਇਹਦਾ ਖੋਲ ਖਲਈਆ ਬਹੁਤ ਇੱਕ ਸੌ ਪਝੱਤਰ ਦਾ।
ਇੱਕ ਸੌ ਪਝੱਤਰ ਪਝੱਤਰ ਦਾ ਠੀਕ ਆ,
ਹੂੰ ਇਹ ਥੋੜਾ ਜਿਹਾ ਹੈਗੀ ਪ੍ਰੋਬਲਮ ਆਈ ਦੀ ਥੋੜੀ ਜੀ, ਹੁਣ ਬਸ ਸੀਜ਼ਨ ਲੰਘੇ ਦੇ ਕੰਪਨੀਆਂ ਨੇ ਸੋਧ ਕਰਨੀ ਆ।
ਠੀਕ ਆ।
ਇਹਦਾ ਜਿਵੇਂ ਰਿਟਰ ਹੋਊਗੀ, ਇਹਦੀ ਸਾਰਾ ਸਮਾਨ ਚੇਂਜ ਹੋਊਗਾ, ਇਹਦੀ ਪਿਕਅਪ ਵੀ ਚੇਂਜ ਹੋਊਗੀ, ਜੋ ਪ੍ਰੋਬਲਮ ਆਈ ਹੈ ਸਾਰਾ ਕੁਝ ਚੇਂਜ ਹੋਣਾ ਇਹਦੇ ਵਿੱਚ।
ਹਾਂ ਹਾਂ ਹਾਂ, ਚੇਂਜ ਹੋਊਗਾ ਇਹ।
ਪਹਿਲਾਂ ਨਾਲੋਂ ਸੌਖੀ ਕਰ ਦੇਣਗੇ, ਜਿਵੇਂ ਪਹਿਲਾਂ ਵਾਲੀ ਪਿਕਅਪ ਦੀ ਖੋਲਣੀ ਸੌਖੀ ਸੀਗੀ, ਪਿਕਅਪ ਇੱਕ ਵਾਰ ਖੋਲੇ ਦੋ ਘੰਟੇ ਦਾ ਕੰਮ ਦੀ ਸਾਰੀ ਫਿੱਟ ਹੋਣ ਨੂੰ, ਇਹਨੂੰ ਤਾਂ ਇੱਕ ਦਿਹਾੜੀ ਲੱਗ ਜਾਂਦੀ ਫਿੱਟ ਹੋਣ ਨੂੰ।
ਹੂੰ ਹੂੰ ਇੱਕ ਦਿਹਾੜੀ ਲੱਗ ਜਾਂਦੀ ਆ ਇਹ।
ਹੂੰ ਹੁਣ ਆਹ ਇੰਨੇ ਕਾ ਪਾਰਟ ਆ, ਆਹ ਚੀਜ਼ ਆ ਹੁਣ ਹੈਗਾ ਗੁੱਲਾ ਜਿਹਾ, ਇਹ ਹੁਣ ਇਹ ਮਹਿੰਗਾ ਹੋ ਜਾਂਦਾ ਵਿੱਚ ਇਹਦੇ, ਇਹ ਸਸਤਾ ਵੀ ਨਹੀਂ ਹੈਗਾ, ਇਹ ਹਜ਼ਾਰ ਬਾਰਾਂ ਸੌ ਰੁਪਏ ਦਾ ਇੱਕ ਪੀਸ ਆ।
ਹਾਂ ਹਾਂ ਹਾਂ, ਬਾਰਾਂ ਸੌ ਦਾ ਪੀਸ ਹੈ।
ਇਹ ਹੁਣ ਦਸ ਪੈਂਦੇ ਆ ਪੈਪ ਦੇ ਵਿੱਚ, ਪੰਜਾਂ ਪੈਪਾਂ 'ਚ ਦੋ, ਇੱਕ ਇੱਧਰ ਪੈਂਦਾ ਇੱਕ ਇੱਧਰ ਪੈਂਦਾ, ਦਸ ਪੀਸ ਹੋ ਗਏ, ਤੇਰਾਂ ਹਜ਼ਾਰ ਦੇ ਤਾਂ ਹੈਗੀ ਹੋ ਗਏ।
ਹੂੰ ਹੂੰ ਤੇਰਾਂ ਹਜ਼ਾਰ ਦੇ ਤਾਂ ਇਹੀ ਹੋ ਗਏ। ਹਾਂ, ਯਾਨੀ ਇਹਦਾ ਸਪੇਅਰ ਵੀ ਉੱਦਾਂ ਵੀ ਮਹਿੰਗਾ ਹੈ ਨਾ, ਸਰਵਿਸ ਵੀ ਮਹਿੰਗੀ ਆ।
ਹੂੰ ਮਹਿੰਗਾ ਮਹਿੰਗਾ।
ਤੇ ਜਿਹੜੀ ਆਪਣੇ ਇਹ ਨਵੇਂ ਬੇਲਰ 'ਚ ਜਿਹੜੀ ਇਹ ਆਪਾਂ ਜਿਵੇਂ ਤੂੰ ਦੱਸਿਆ ਵੀ ਸੋਧ ਕਰਨੀ ਹੈ, ਫਿਰ ਇਹ ਪੁਰਾਣਿਆਂ 'ਚ ਵੀ ਕਰਨਗੇ ਨਾਲ ਦੀ ਨਾਲ?
ਆਹ ਟੈਨ ਚੱਕਣਾ ਪੁਰਾਣੇ ਕਿਹੜੇ?
ਜਿਹੜੇ ਹੁਣ ਚੱਲ ਰਹੇ ਆ ਉਹਨਾਂ ਵਿੱਚ ਵੀ ਹੋਊਗੀ ਨਾਲ ਦੀ ਨਾਲ?
ਹਾਂ ਹਾਂ, ਇਹਦੇ ਵਿੱਚ ਜਿਵੇਂ ਆਹ ਖੜਾ ਆਪਣੇ ਕੋਲ ਬੇਲਰ, ਇਹਦੇ ਵਿੱਚ ਵੀ ਹੋਣੀ ਆ।
ਹਾਂ, ਠੀਕ ਆ,
ਹਾਂ, ਇਹ ਤਾਂ ਹੋਣੀ ਹੋਣੀ ਆ, ਕਿਉਂਕਿ ਆਪਣੇ ਕੋਲ ਪੀਸ ਆਪਣੇ ਕੋਲ ਪੰਜ ਛੇ ਆਏ ਨੇ, ਪ੍ਰੋਬਲਮ ਆਈ ਆ ਸਾਰਿਆਂ ਦੇ ਵਿੱਚ, ਉਹ ਪ੍ਰੋਬਲਮ ਚੇਂਜ ਹੋਣੀ ਓ ਹੋਣੀ ਆ।
ਠੀਕ ਆ। ਪੰਜ ਛੇ ਕੇ ਆਏ ਨੇ। ਹਾਂ, ਠੀਕ।
ਕੰਪਨੀ ਨੇ ਕਿਹਾ ਹੋਇਆ ਵੀ ਇਹ ਜਿਹੜਾ ਪਾਰਟ ਖਰਾਬ ਹੋਇਆ ਇਹਦਾ, ਜਿਵੇਂ ਆਹ ਪਿਕਅਪ ਖਰਾਬ ਹੋਈ ਆ, ਹੁਣ ਆਹ ਦੇਖੋ ਤੇਰੇ ਸਾਹਮਣੇ ਹੀ ਆ, ਉਹ ਪਿਕਅਪ ਨਵੀਂ ਚੇਂਜ ਪਾ ਤੀ।
ਹੂੰ ਹਾਂ ਹਾਂ, ਕੰਘੀ ਆ ਦੇਖ ਨਵੀਂ ਪਾਈ ਆ ਸਾਰੀ, ਇਹ
ਕੰਘੀ ਦੇਖ, ਥੱਲੇ ਕੰਘੀ ਦਿਖਾ ਦੇ। ਆਹ ਬੈਰਿੰਗ ਉੱਪਰ ਟਾਈਟ ਕਰ ਲਓ ਯਾਰ।
ਇਹ ਸਾਰੀ ਨਵੀਂ ਪਾਈ ਆ, ਜਿੰਨੀ ਵੀ ਪ੍ਰੋਬਲਮ ਆ ਸਾਰਾ ਦੇਖੋ ਸਾਰੀ ਨਵੀਂ ਪਾਈ ਆ। ਦੇਖੋ ਕੰਘੀ, ਯਾਨੀ ਇਹ ਕੰਪਨੀ ਵੱਲੋਂ ਸਾਰੀ ਯਾਨੀ ਕਿ ਸੈਟਿੰਗ ਹੋ ਕੇ ਆਊਗੀ। ਜਦੋਂ ਇਹ ਜਦੋਂ ਇਹਦਾ ਚੇਂਜ ਹੋਣਾ ਤਾਂ ਸਾਰਾ ਯਾਨੀ ਜਿੰਨੇ ਵੀ ਪਹਿਲਾਂ ਚੱਲਦੇ ਨੇ ਉਹ ਵੀ ਚੇਂਜ ਹੋਣਗੇ। ਤੇ ਆਹ ਚੱਲ ਰਿਹਾ ਬਾਈ ਹੁਣ, ਹੁਣ ਇਹਨੂੰ ਪ੍ਰਾਈਮਰ ਮਾਰਦੇ ਆ ਆਪਾਂ। ਦੇਖੋ ਜੀ, ਸ਼ੀਸ਼ੇ ਵਾਂਗੂ ਚਮਕਾਤਾ ਆਪਾਂ rotavator ਪੁਰਾਣਾ। ਦੋ ਹਜ਼ਾਰ ਉੱਨੀ ਮਾਡਲ rotavator ਆ ਜੀ ਇਹ, ਦੋ ਹਜ਼ਾਰ ਅਠਾਰਾਂ ਮਾਡਲ, ਦੋ ਹਜ਼ਾਰ ਅਠਾਰਾਂ ਮਾਡਲ rotavator ਦੇਖੋ ਚਮਕਾ ਕੇ ਰੱਖਤਾ। ਤੇ ਬਾਈ ਜੀ ਦਾ ਕੰਮ ਵੀ ਪ੍ਰੋਪਰ ਕਰਿਆ ਆਪਾਂ, ਮੈਂ ਕਹਿੰਦਾ ਪੂਰਾ ਗਾਰੰਟੀ ਵਾਲਾ ਕੰਮ ਆ। ਗੇਅਰ ਇੱਧਰ ਵੀ ਪੂਰੇ ਵਧੀਆ ਨੇ, ਉੱਧਰ ਵੀ ਪੂਰੇ ਐਨ ਨਵੇਂ ਪਏ ਨੇ ਸਾਫ਼। ਹੁਣ ਇਹਦੇ ਉੱਤੇ ਪੇਂਟ ਪ੍ਰਾਈਮਰ ਮਾਰ ਕੇ ਇਹਨੂੰ ਪੇਂਟ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਤਿਆਰ ਹੁੰਦਾ। ਹੁਣ ਇਹਨੂੰ ਅਸੀਂ ਪ੍ਰੇਮ ਪ੍ਰਾਈਮਰ ਕਰਨ ਲੱਗੇ ਆ। ਤੇ ਹੁਣ ਤੁਹਾਨੂੰ ਆਪਾਂ ਇਹਦਾ ਇੱਕ ਸੌ ਪਝੱਤਰ ਦਾ ਦਿਖਾ ਦਿੰਦੇ ਆ ਪਿਸਟਮ। ਇਹਨੂੰ ਥੋੜ੍ਹੇ ਜਿਹੇ ਟਿੱਪਰ ਬੈਰਿੰਗ ਚੱਲਦੇ ਨੇ ਆ ਦੇਖੋ, ਤੇ ਪਿਸਟਮ ਵੀ। ਤੇ ਆਹ ਦੇਖੋ ਜੀ ਰਾਡ ਵੀ ਇਹਦੀ ਨਹੀਂ, ਜਿਹੜਾ ਆਮ ਬੇਲਰ ਆ ਜੀ ਉਹਦੀ ਰਾਡ ਇੱਧਰ ਉੱਧਰ ਨੂੰ ਹਿਲਦੀ ਹੁੰਦੀ ਆ, ਇਹਦੀ ਰਾਡ ਇੱਧਰ ਉੱਧਰ ਨੂੰ ਵੀ ਹਿਲਦੀ ਆ। ਦੇਖੋ ਆਹ ਦੇਖੋ, ਐਂ ਵੀ ਹਿਲਦੀ ਆ, ਐਂ ਵੀ ਹਿਲਦੀ ਆ। ਨਹੀਂ ਆਮ ਬੇਲਰ ਦੀ ਐਂ ਉਹ ਹਿਲਦੀ ਆ, ਦੂਏ ਰੋਡ ਨਹੀਂ ਹਿਲਦੀ, ਤੇ ਇੱਧਰ ਉੱਧਰ ਨੂੰ ਵੀ ਹਿਲਦੀ ਆ ਦੇਖੋ। ਤੇ ਇਹਦਾ ਪਿਸਟਮ ਵੀ ਯਾਨੀ ਕਿ ਕਾਫੀ ਹੈਵੀ ਪਿਸਟਮ ਆ। ਚਾਰੇ ਪਾਸੇ ਆ ਟਿੱਪਰ ਬੈਰਿੰਗ ਨੇ, ਇਹਨਾਂ ਬੈਰਿੰਗਾਂ ਦੇ ਸਹਾਰੇ ਹੀ ਇਹ ਵਿੱਚ ਫੜਿਆ ਜਕੜਿਆ ਰਹਿੰਦਾ ਵਾ। ਦੇਖੋ ਚੇਂਜ ਹੋ ਰਹੇ ਨੇ ਇਹ। ਆਹ ਪੁਰਾਣੀ ਕੰਘੀ ਪਈ ਹੈ ਇਹਦੀ। ਤੇ ਇਹਦਾ ਹੁਣ ਪੂਰਾ ਪ੍ਰੋਪਰ ਕੰਮ ਸਰਵਿਸ ਫਿਰ ਫੁੱਲ ਕਰਕੇ ਫੇਰ ਦੇਣੀ ਹੈ, ਕਿਉਂਕਿ ਹੁਣ ਇਹ ਚੱਲਣੀ ਆ ਪੱਤੀ ਤੇ, ਹੁਣ ਇਹ ਪੱਤੀ ਤੇ ਚੱਲਣੀ ਹੈ, ਜਿਹਨੂੰ ਆਪਾਂ ਖੋਰੀ ਕਹਿ ਦਿੰਦੇ ਆ। ਪਰਾਲੀ ਤੇ ਚੱਲ ਕੇ ਆਇਆ, ਹੁਣ ਇਹ ਦੁਬਾਰਾ ਇਹ ਪੱਤੀ ਤੇ ਚੱਲੂਗਾ ਜੀ। ਬਾਈ ਜੀ ਟਾਈਮ ਹੋ ਗਿਆ ਸ਼ਾਮ ਦਾ, ਤੁਹਾਨੂੰ rotavator ਦਿਖਾਏ ਆਪਾਂ, ਜਿਹੜੇ ਨਵੇਂ rotavator ਗਏ ਆ ਉਹਨਾਂ ਦੀ ਵੀਡੀਓ ਨਹੀਂ ਬਣ ਸਕੀ। ਤੇ ਤੁਹਾਨੂੰ ਬੇਲਰਾਂ ਬਾਰੇ ਵੀ ਦੱਸਿਆ। ਤੇ ਬੇਲਰ ਹਜੇ ਸਰਵਿਸ ਉਹਦੀ ਅੱਧੀ ਹੋਈ ਆ, ਅੱਧੀ ਸਰਵਿਸ ਰਹਿ ਗਈ। ਰੀਲ ਰੂਲ ਉਹਦੀ ਫਿੱਟ ਕਰਤੀ ਜਾਣੀ, ਉਹ ਉੱਪਰ ਚਾੜਨੀ ਆ ਜ਼ਰੂਰ। ਤੇ ਬਾਕੀ ਹੋਰ ਵੀ ਕਾਫੀ ਕੰਮ ਇਹਦਾ ਬੇਲਰ ਦਾ ਰਹਿ ਗਿਆ, ਉਹ ਕਰਾਂਗੇ ਕੱਲ੍ਹ ਨੂੰ। ਤੇ ਟਾਈਮ ਹੋ ਗਿਆ ਜਾਣ ਦਾ, ਸਾਢੇ ਚਾਰ ਪੰਜ ਵੱਜਣ ਵਾਲੇ, ਇਸ ਕਰਕੇ ਸਮਾਨ ਅੰਦਰ ਰੱਖਣ ਲੱਗ ਗਏ। ਤੇ ਬਾਈ ਜੀ ਕਿਸੇ ਨੂੰ ਵੀ ਸ਼ਕਤੀਮਾਨ ਦਾ ਕੋਈ ਵੀ ਇੰਪਲੀਮੈਂਟ ਚਾਹੀਦਾ ਆ, rotavator ਚਾਹੀਦੇ ਹੋਏ, ਲੇਜ਼ਰ ਕਰਾਹ ਚਾਹੀਦਾ ਹੋਇਆ, ਕੋਈ ਵੀ ਇੰਪਲੀਮੈਂਟ ਚਾਹੀਦਾ ਹੋਇਆ, ਆਪਣੇ ਨਾਲ ਸੰਪਰਕ ਜ਼ਰੂਰ ਕਰਿਓ। ਤੇ ਬਾਕੀ ਬਾਈ ਤੁਹਾਨੂੰ ਬੂਮ ਸਪਰੇਅਰ ਬਾਰੇ ਵੀਡੀਓ ਆਪਣੀ YouTube ਤੇ ਪਾਈ ਹੋਈ ਆ, ਉਹਦੇ ਤੇ ਫੁੱਲ ਜਾਣਕਾਰੀ ਦਿੱਤੀ ਹੋਈ ਆ, ਜੇ ਕਿਸੇ ਨੇ ਦੇਖਣੀ ਆ ਦੇਖ ਲਿਓ। ਬੂਮ ਸਪਰੇਅਰ ਕਿਸੇ ਨੇ ਵੀ ਲੈਣਾ, ਜੇ ਟਰੈਕਟਰ ਮਾਊਂਟਡ ਲੈਣਾ ਉਹ ਵੀ ਮਿਲ ਜੂਗਾ, ਜੇ ਆਪਣਾ ਕੀੜਾ ਜਿਹਾ ਲੈਣਾ, ਜਿਹਨੂੰ ਪ੍ਰੋਟੈਕਟਰ ਛੇ ਸੌ ਕਹਿੰਦੇ ਹੁੰਦੇ ਆ, ਕੀੜਾ ਜਿਹਾ, ਉਹ ਵੀ ਲੈਣਾ, ਉਹ ਵੀ ਆਪਣੇ ਕੋਲ ਹੈਗਾ। ਸਬਸਿਡੀ ਉਹਦੇ ਤੇ ਚੱਲ ਰਹੀ ਹੈ ਜੀ, ਚਾਰ ਲੱਖ ਰੁਪਈਆ ਉਹਦੇ ਉੱਤੇ ਸਬਸਿਡੀ ਆ। ਕਿਸੇ ਨੇ ਵੀ ਲੈਣਾ ਹੋਇਆ ਬਾਈ ਚਾਰ ਲੱਖ ਰੁਪਈਏ ਸਬਸਿਡੀ ਤੇ, ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਹੁਣ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।